ਮੈਂ ਨਸ਼ਾ ਕਰਨਾ ਸ਼ੁਰੂ ਕਰ ਦਿੱਤਾ ਹੈ ਜਦੋਂ ਮੇਰੇ ਬੇਟੇ ਦਾ ਮਤਲਬ ਦਾ ਬਰਥ ਹੋਣ ਵਾਲਾ ਸੀ ਉਦੋਂ ਲਾਇਆ ਸੀ ਸਸ ਸਰ ਵਾਇਕਲ ਪੇਨ ਤੋਂ ਮੈਂ ਸ਼ੁਰੂ ਕੀਤਾ ਸੀਗਾ ਕਿ ਮੇਰੀ ਪੇਨ ਠੀਕ ਹੋ ਜਾਵੇ ਉਸ ਤੋਂ ਬਾਅਦ ਜਦੋਂ ਮਤਲਬ ਲੇਬਰ ਪੇਨ ਹੁੰਦੀ ਆ ਮੈਂ ਤਦ ਮੈਂ ਲਗਾ ਕੇ ਤੇ ਫਿਰ ਮਤਲਬ ਡਿਲੀਵਰੀ ਕਰਵਾਨ ਗਈ ਹਸਪੀਟਲ ਜਿਲਵਾਰੇ ਸਾਹ ਹੁਣਾਂ ਤੇ ਪੀ ਗਿਆ ਹੁਣਾਂ ਥੋੜਾ ਥੋੜਾ ਕਰਕੇ ਜੇ ਕੱਠੇਰੀ ਗੱਲ ਕਰੀਏ ਤਾਂ ਕਿਲੋ ਦੇ 1.5 ਕਿਲੋ ਪੀ ਗਏ ਹੋਣੇ ਆ ਮੈਂ ਸਵੇਰੇ ਸ਼ਾਮ ਤੇ ਰਾਤੀ ਬਾ ਤਿੰਨ ਟਾਈਮ ਤਸਵੀਰਾਂ ਵਿੱਚ ਤੁਸੀਂ ਜਿਸ ਜੋੜੇ ਨੂੰ ਦੇਖ ਰਹੇ ਹੋ ਇਹ ਆਪਸ ਵਿੱਚ ਪਤੀ ਪਤਨੀ ਨੇ ਇਹਨਾਂ ਦੀ ਕਹਾਣੀ ਸੁਣ ਕੇ ਤੁਸੀਂ ਵੀ ਹੈਰਾਨ ਜਾਵੋਗੇ ਗਰਵਕਾਲ ਦੀ ਪੀੜ ਖਤਮ ਕਰਨ ਲਈ ਪਤੀ ਨੇ ਪਤਨੀ ਨੂੰ ਨਸ਼ਾ ਦਿੱਤਾ ਤੇ ਫਿਰ ਪਤਨੀ ਤੇ ਪਤੀ ਮਿਲ ਕੇ ਕਰੋੜਾਂ ਦਾ ਨਸ਼ਾ ਪੀ ਗਏ ਇੱਕ ਸਮਾਂ ਤਾਂ ਅਜਿਹਾ ਸੀ ਕਿ ਇੱਕ ਦਿਨ ਵਿੱਚ ਤਿੰਨ ਵਾਰ ਵੀ ਨਸ਼ਾ ਪੀ ਲੈਂਦੇ ਸਨ ਮਾਮਲਾ ਕੋ ਦਸਪੁਰ ਦਾ ਹੈ ਜਿੱਥੇ ਇਹ ਜੋੜਾ ਪਿਛਲੇ 10 ਸਾਲ ਤੋਂ ਨਸ਼ੇ ਦੀ ਦਲਦਲ ਵਿੱਚ ਫਸਿਆ ਹੋਇਆ ਸੀ ਅਤੇ ਇਹ ਦੋਵੇਂ ਹੁਣ ਤੱਕ ਲਗਭਗ 1 ਕਰੋੜ ਰੁਪਏ ਦੇ ਨਸ਼ੇ ਦਾ ਸੇਵਨ ਕਰ ਚੁੱਕੇ ਹਨ ਪਰ ਹੁਣ ਆਪਣੇ ਬੱਚਿਆਂ ਦੀ ਖਾਤਰ ਉਹ ਨਸ਼ਾ ਛੱਡਣ ਲਈ ਸਥਾਨਕ ਨਸ਼ਾ ਛੁਡਾਊ ਕੇਂਦਰ ਵਿੱਚ ਦਾਖਲ ਹੋਏ ਹਨ ਭਾਈ ਕਿੰਨੇ ਵਾਰੇ ਹਸਾਮਨਾ ਤੇ ਪੀ ਗਏ ਹੁਣ ਥੋੜਾ ਥੋੜਾ ਕਰਕੇ ਜੇ ਇਕੱਠੇ ਦੀ ਗੱਲ ਕਰੀਏ ਤਾਂ ਕਿਲੋ ਦੇ 1.5 ਕਿਲੋ ਪੀ ਗਏ ਹਣੇ ਮੈਂ ਕਦੀ لالਚ ਨਹੀਂ ਕੀਤਾ ਉਦਾਂ ਮੈਂ ਪੀਨੇ ਰਹਿਆ ਲਿਮਟਾਂ ਦਾ ਪੀਨੇ ਰਹਿਆ ਕਦੀ لالਚ ਨਹੀਂ ਕੀਤਾ ਕਿੰਨੇ ਰੁਪਏ ਦਵਾ ਕੀਤੇ ਹੁੰਦੇ ਨੇ ਲੱਖਾਂ ਕਰੋੜਾ ਕੀਤੇ ਹੀ ਹੁੰਦੀਆਂ ਭਾਈ ਹਰ ਇੱਕ ਨੇ ਕੀਤੇ ਆਪਾਂ ਲੋਕੀ ਵੀ ਆਪਣੇ 30 30 40 40 ਕਿਲੇ ਖਾ ਗਏ ਆ ਤੇ ਆਪਾਂ ਤੇ ਫੇਰ ਕਰੋੜ ਰੁਪਇਆ ਕਹਿੰਨੇ ਮੇਰੇ ਮੇਰੇ ਯਾਰ ਦੋਸਤ ਹੀ ਆ ਜਿਨ੍ਹਾਂ ਨੇ ਆਪਣੇ ਨਾਂ ਜ਼ਮੀਨਾਂ ਨੂੰ ਵੇਚੜੀਆਂ ਵਾ ਕਰੋੜਾਂ ਅਰਬਾਂ ਜਿਹੜੀਆਂ ਜ਼ਮੀਨਾਂ ਉਹ ਲੋਕਾਂ ਨੇ ਤੁਮਹੇ ਡਾਤੀਆਂ ਆਪਾਂ ਤੇ ਫੇਰ 1 ਕਰੋੜ ਕਹਿੰਨੇ ਇਹ ਨਾ ਜਾਣਦਾ ਕਿ ਤੁਹਾਨੂੰ ਕਿੱਥੋਂ ਪਤਾ ਲੱਗਦਾ ਇਹ ਇਨੀ ਬਾਜੀ ਪਤਾ ਸਾਨੂੰ ਦੰਬਰਸਾ ਤੱਕ ਪਤਾ ਵਾ ਜਾਂ ਹਾਡੇ ਕੈਂਪ ਤੱਕ ਪਤਾ ਵਾ ਬਾਕੀ ਨਹੀਂਾਨੂੰ ਪਤਾ ਹੁਣ ਕੀ ਮੰਗਿਆ ਚਾਹ ਰ ਬਸ ਭਾਈ ਛੱਡਣਾ ਵਾ ਬਸ ਆਪਣੇ ਮੁੰਡੇ ਨੂੰ ਸਟੈਂਡ ਕਰਨਾ ਪੜਾਣਾ ਲਗਾਣਾ ਵਾ ਬਸ ਇੱਕੜੀ ਕੁੜੀ ਤੁਹਾਡੇ ਕੋਲ ਕਿਹੜਾ ਸੰਪਰਕ ਚਾਹੀਦਾ ਇਦਾਂ ਯਾਰ ਦੋਸਤ ਤੇਰੇ ਥੜੀਏ ਯਾਰ ਦੋਸਤ ਕਹਿੰਦਾ ਕਿ ਇਹਦਾ ਰਿਸ਼ਤਾ ਹੋ ਗਿਆ ਵਾ ਛੱਡ ਭਰਾ ਹੁਣ ਸਾਜੀ ਛੱਡੋ ਇਹਦਾ ਰਿਸ਼ਤਾ ਹੋ ਗਿਆ ਵਾ ਨਾ ਕਰੋ ਮੈਂ ਕਹ ਇੱਕ ਵਾਰੀ ਮਿਲਾਰੇ ਬਾਅਦ ਜੋ ਜਦੋਂ ਉਹਦੀ ਮਰਜ਼ੀ ਹੈਗੀ ਉਦਾਂ ਕਰ ਲਾਂਗਾ ਉਹ ਰੱਬ ਦੀ ਰੂ ਮੇਰੀ ਹੀ ਕਿਰਪਾ ਹੀ ਆਪਣੀ ਦਾ ਚਲੋ ਪੈਸੇ ਤੇ ਲਈ ਗਲਤ ਕੰਮ ਵੀ ਨਹੀਂ ਕਰਦੇ ਸੀ ਜਦੋਂ ਨਵਾਂ ਨਵਾਂ ਮਿਲਿਆ ਨੂੰ ਉਰਵਮ ਮੈਂ ਆਪਣੇ ਦੋਸਤ ਨੂੰ ਭੇਜਿਆ ਉੱਥੇ ਹੋਟਲ ਚ ਮੈਂ ਕਹ ਜਾਂਦੀ ਦਾ ਛੱਲਾ ਲੈ ਕੇ ਆਇਆ ਇਹਨੂੰ ਪਵਾਤਾ ਨਾਲ ਹੀ ਮੈਂ ਉੱਥੇ ਲਈ ਇਹ ਫਿਰ ਕਿਹਦੇ ਕਦੋਂ ਸ਼ੁਰੂ ਕਰੀਦਾ ਇਹ ਤਾਂ ਵਿਆਹ ਤੋਂ ਬਾਅਦ ਜਦੋਂ ਗੁੜੀਆ ਹੋ ਗਈ ਉਸ ਤੋਂ ਬਾਅਦ ਜਦੋਂ ਵੱਡੀ ਕੁੜੀ ਆ ਜਿਹੜੀ ਉਹ ਹੋ ਗਈ ਉਸ ਤੋਂ ਬਾਅਦ ਚੱਲੂ ਕੀਤਾ ਇਹਨੇ ਹੁਣ ਕਿੰਨਾ ਚਿਰ ਉਹ ਆਪਣਾ ਇਲਾਜ ਕਰਾ ਰਿਹਾ ਇੱਥੇ ਆਨ 15 16 ਦਿਨ ਹੋ ਗਏ ਆ ਜੀ ਹੁਣ ਤੇ ਜੀਵ ਵਾਲੀ ਗੋਲੀ ਵੀ ਛੱਡਤੀ ਐ ਜਿਹੜੀ ਜੀਤ ਲਈ ਗੋਲੀ ਦਾ ਰੱਖਦੇ ਨਾ ਮਨ ਨਾਲ ਮਨ ਨਾਲ 2012 ਚਾੜਾ ਵਿਆਹ ਹੋਇਆ ਸੀਗਾ ਤੇ 17 ਚ ਮੈਂ ਨਸ਼ਾ ਕਰਨਾ ਸ਼ੁਰੂ ਕਰ ਦਿੱਤਾ ਹੈ ਜਦੋਂ ਮੇਰੇ ਬੇਟੇ ਦਾ ਮਤਲਬ ਦਾ ਬਰਥ ਹੋਣ ਵਾਲਾ ਸੀ ਉਦੋਂ ਲਾਇਆ ਬਸ ਸਰ ਵਾਈਕਲ ਪੈਨ ਤੋਂ ਮੈਂ ਸ਼ੁਰੂ ਕੀਤਾ ਸੀਗਾ ਕਿ ਮੇਰੀ ਪੇਨ ਠੀਕ ਹੋ ਜਾਵੇ। ਉਸ ਤੋਂ ਬਾਅਦ ਜਦੋਂ ਮਤਲਬ ਲੇਬਰ ਪੇਨ ਹੁੰਦੀ ਆ ਮੈਂ ਤਦ ਮੈਂ ਲਗਾ ਕੇ ਤੇ ਫਿਰ ਮਤਲਬ ਡਿਲੀਵਰੀ ਕਰਵਾਨ ਗਈ ਹਸਪੀਟਲ। ਮੈਂ ਸਵੇਰੇ ਸ਼ਾਮ ਤੇ ਰਾਤੀ ਤਿੰਨ ਟਾਈਮ। ਇਹਨਾਂ ਨੇ ਆਪਣੀ ਕੋਈ ਕਸ਼ ਨਹੀਂ ਕੀਤੀ। ਬਰੋਕਿਆ ਇਹਨਾਂ ਨੇ ਬੜਾ ਬੋਲਦੇ ਨਹੀਂ ਕਿ ਇਹ ਇੰਜੈਕਟ ਕਰਦੇ ਹੀ ਤੇ ਮੈਂ ਪੰਨੀ ਤੇ ਲੌਂਦੀ ਹੇ ਮੈਨੂੰ ਕਹਿੰਦੇ ਹੁੰਦੇ ਕਿ ਤੂੰ ਉਹ ਮਤਲਬ ਬਾਥਰੂਮ ਚ ਚਲ ਜਾ ਜਾਂ ਕਿਤੇ ਚਲ ਜਾ ਜਾ ਇਹ ਚਲ ਜਾਂਦੇ ਹੁੰਦੇ ਜਾਂ ਮੈਂ ਚਲ ਜਾਂਦੀ ਨਹੀਂ ਉਦਾਂ ਹੀ ਮਤਲਬ ਕਿ ਇੱਕ ਦੂਜੇ ਦੇ ਸਾਹਮਣੇ ਨਹੀਂ ਅਸੀਂ ਕਦੀ ਵੀ ਲਾਇਆ ਹਾਂਜੀ ਕਿੰਨਾ ਨਸ਼ਾ ਪੀ ਗਿਆ ਸਰ ਕੋਈ ਨੀਤੀ ਨਹੀਂ ਕਿ ਇਹ ਕਿੰਨਾ ਕੰਨਾ ਨਸ਼ਾ ਪੀ ਗਿਆ ਆਪਣਾ ਗਹਿਣਾ ਘੱਟਾ ਵੀ ਅਸੀਂ ਸਾਰਾ ਗਵਾ ਲਿੱਤਾ ਦਾ ਵਾ ਗਾਂ ਬੱਚਿਆਂ ਵਾਸਤੇ ਕੋਸ਼ੇ ਵੀ ਨਹੀਂ ਛੱਡਿਆ ਕਿ ਜਿਹੜਾ ਸਾਡੇ ਬੱਚੇ ਕੱਲ ਨੂੰ ਸੋ ਕਿ ਜ਼ਿੰਦਗੀ ਜੀ ਇਸ ਕਰਨ ਤੇ ਹੁਣ ਇਹ ਇਹੀ ਕਹਿੰਦੇ ਆ ਕਿ ਬਸ ਇਹੀਆਂ ਤਣਾਵਾ ਹਟ ਗਏ ਆ ਕੁਛ ਹਟ ਹੌਲੀ ਹੌਲੀ ਹਟ ਜਾਣਗੇ ਕੋਸ਼ਿਸ਼ ਕਰਾਂਗੇ ਹਟਣ ਦੀ ਪਰਵਾਸ ਪਤਾ ਵੀ ਹਾਂਜੀ ਮੰਮਾ ਨੂੰ ਪਤਾ ਹੈ ਇਹ ਤਾਂ ਸੱਸ ਨੂੰ ਪਤਾ ਹੈ ਹਾਂਜੀ ਉਹਨਾਂ ਨੇ ਕੁਝ ਨਹੀਂ ਕੀਤਾ ਬੜਾ ਰੋਕਿਆ ਉਹਨਾਂ ਨੇ ਸਰ ਉਹਨਾਂ ਨੇ ਤਾਂ ਬੜਾ ਪਿਆਰ ਨਾਲ ਵੀ ਸਮਝਾਇਆ ਕਿ ਤੇਰੇ ਪੇਕੇ ਵੀ ਇੱਥੇ ਆ ਕਿ ਕਿੱਦਾਂ ਤੂੰ ਹੈਂਡਲ ਕਰੇਂਗੀ ਕਿ ਤੇ ਫਿਰ ਜਦੋਂ ਸਾਰਿਆਂ ਨੂੰ ਸਰ ਪਤਾ ਲੱਗ ਗਿਆ ਤਾਂ ਫਿਰ ਉਹ ਅਗਲੇ ਕਹਿੰਦੇ ਕਿ ਇੱਥੇ ਨਹੀਂ ਮੰਨਣਾ ਸਾਡੇ ਘਰ ਨਹੀਂ ਮੰਨਣਾ ਸਾਡੇ ਬੱਚਾ ਤੇ ਵੀ ਗਾਂ ਸਰਪੇਂਦਾ ਆ ਤੇ ਬਸ ਹੁਣ ਇਹ ਹੀ ਇਹ ਕਹਿੰਦੇ ਆ ਜਦੋਂ ਵੀ ਆਪਾਂ ਫੋਨ ਕਰਦੇ ਆ ਕਿ ਬਾਹਰ ਹੀ ਕਿਤੇ ਮਰ ਜੀਓ ਜੇ ਨਹੀਂ ਠੀਕ ਹੋਣਾ ਤੇ ਬਸ ਹੁਣ ਇਹ ਹੀ ਇਹ ਕਹਿੰਦੇ ਹੁਣ ਮਨ ਚ ਇਹ ਧਾਰਿਆ ਵਾ ਕਿ ਆਪਾਂ ਠੀਕ ਹੋਣਾ ਵਾ ਬਸ